ਮਾਰੋ ਪਿਆਰੀ ਸਾਧ ਸੰਗਤ ਜੀ। ਸਰਦਾਰ ਪੂਰਨ ਸਿੰਘ ਪ੍ਰਧਾਨ ਸਾਹਿਬ ਕਹਿੰਦੇ ਆ ਕਿ 500 ਰੁਪਈਆ ਉਹਨਾਂ ਵੱਲੋਂ ਵੀ ਪਾ ਕੇ ਤੇ ਫਰੰਦੀਪੁਰੀਏ ਗੋਪੀ ਦਾ ਜੱਫਾ 2000 ਦਾ, 2000 ਹੋਵੇਗਾ।
ਇਧਰ ਭੁਪਿੰਦਰ ਸਿੰਘ ਕਬੱਡੀ ਪਾ ਰਿਹਾ, ਗੋਪੀ ਲੱਗ ਜਾ, ਦੁਨੀਆ ਉਡੀਕ ਕਰਦੀ ਹੈ ਕਿ ਦੁਨੀਆ ਤੇ ਸ਼ੇਰ ਹੈ ਫਰੰਦੀਪੁਰ ਦਾ ਗੋਪੀ। ਪਰ ਆ ਕੌਣ ਏ? ਸੁਰ ਸਿੰਘੀਆ, ਸੁਰ ਸਿੰਘੀਆ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਇੱਕ ਪਾਸੇ ਭੁਪਿੰਦਰ ਸਿੰਘ ਬੱਬਾ, ਇੱਕ ਪਾਸੇ ਕਹਿੰਦੇ ਨੌਜਵਾਨ ਰੱਬ, ਕਿਆ ਬਾਤ ਹੈ। ਇੱਕ ਪਾਸੇ ਭੁਪਿੰਦਰ ਸਿੰਘ ਬੁੱਗਾ ਤੇ ਇੱਕ ਪਾਸੇ ਪ੍ਰਭ ਬੱਬਾ, ਤੇ ਨੰਬਰ ਬੱਬੇ ਦਾ।
ਵਾਹ ਵੀ ਬੱਬਿਆ,
ਤਾੜੀਆਂ ਮਾਰੋ ਜ਼ੋਰਦਾਰ ਬੱਬੇ ਦੇ ਲਈ।
ਆਓ ਤਾੜੀਆਂ ਵੱਜ ਗਈਆਂ।
ਫਾਈਨਲ ਮੁਕਾਬਲਾ ਹੈ।
ਆਕਾਸ਼ ਵੀਰ ਜੀ, ਹੋ ਗਈਆਂ ਮੁੰਡੇ ਦੀਆਂ ਦੋ ਰੇਡਾਂ।
ਚਮਕੌਰ ਆਸਲੀਆ ਪਰਿਵਾਰ ਤੇ ਸਾਬਕਾ ਸਰਪੰਚ ਰਸਾਲ ਸਿੰਘ, ਸਾਬਕਾ ਸਰਪੰਚ ਸੁਰਜੀਤ ਸਿੰਘ, ਸਮੂਹ ਸਾਧ ਸੰਗਤ ਨਗਰ ਵਰਨਾਲਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ ਧੰਨਵਾਦ ਤੁਹਾਡਾ।
ਇੱਕ ਚੋਟੀ ਦੀ ਟੱਕਰ ਪਰ ਆ ਹੋਲਡ ਹੈ ਜੀ ਪੁਆਇੰਟ।
ਆਪ ਕਹਿੰਦੇ ਮਿਲਦੇ ਫਿਰਦੇ, ਜਿੱਥੇ ਕਿਤੇ ਮਾੜਾ ਜਿੰਨਾ ਅੱਧੇ ਇੰਚ ਦਾ ਵੀ ਟੋਇਆ ਦਿਖਦਾ, ਉਹ ਪੂਰਨ ਦੀ ਸਮਰੱਥਾ ਰੱਖ ਰਹੇ ਹੈ। ਇਹ ਕਹਿੰਦੇ ਮਿਹਨਤ ਦੀ ਗੱਲ ਹੈ, ਵੱਡੀ ਸੋਚ ਦੀ ਗੱਲ ਹੈ। ਖਿਡਾਰੀਆਂ ਦੀ ਤੰਦਰੁਸਤੀ ਦੇ ਲਈ ਮਾਲਾ ਬੈਰੀਕੇਡ ਵੱਲੋਂ ਅਰਦਾਸਾਂ ਕੀਤੀਆਂ ਜਾਂਦੀਆਂ। ਇਧਰਲੀ ਸਾਈਡ ਪੱਤੜ ਕਲਾਂ ਵਾਲਾ ਤੇ ਬੱਬਾ, ਆ ਜੱਫੇ ਦੀ ਗੱਲ ਵੱਡੀ ਹੋਣੀ ਹੈ। ਚੰਨੀ ਆਸਟ੍ਰੇਲੀਆ ਵਾਲੇ ਨੇ ਮਾਨ ਬਖਸ਼ਣਾ। ਸਾਹਮਣੇ ਦੇਖਾਂਗੇ ਲੱਗਦਾ ਹੋਇਆ ਜ਼ੋਰ।
ਤੇ ਵਿੱਕੀ ਅਮਰੀਕਾ ਵਾਲੇ ਨੇ ਵੀ 3000 ਤੇ ਅਜੇ ਤੇ ਆਕਾਸ਼ ਹਾਂਗਕਾਂਗ। ਆਈਏ ਵੀਰ ਜੀ, ਤੁਸੀਂ ਵੀ ਅਜੇ ਤੇ ਆਕਾਸ਼ ਹਾਂਗਕਾਂਗ ਉਹ ਵੀ ਮਾਇਆ ਦੇ ਦੇਣ। ਤੇ ਵਿੱਕੀ ਅਮਰੀਕਾ ਜਿਵੇਂ ਸੁਰ ਸਿੰਘ ਧੰਨ ਧੰਨ ਬਾਬਾ ਭਾਈ ਪੁਰਖ ਪਦਾਰਥ ਜੀਆਂ ਦਾ ਵੱਡਾ ਖੇਡ ਮੇਲਾ ਹੋਣਾ ਹੈ। ਦਾਸ ਰਾਣੇ ਸਿੰਘਪੁਰੀਏ ਨੇ ਖੇਮਾ ਮੰਗੀ ਹੈ ਵੀਰਾਂ ਤੋਂ, ਕਿਉਂਕਿ ਮਹਿਤੇ ਦੇ ਲਾਗੇ ਨੰਗਲ ਪਿੰਡ ਹੈ, ਉੱਥੇ ਬੋਲਾਂ ਦੀ ਸਾਂਝ ਪਾਵਾਂਗੇ। ਵੱਡੇ ਵੱਡੇ ਖੇਡ ਮੇਲੇ ਹੋਣਗੇ। ਮਹਿਕ ਪੱਤੜ ਏ ਬੱਬਾ ਬੱਬਾ
ਆਓ ਆਓ ਚੰਨੀ ਆਸਟ੍ਰੇਲੀਆ ਤੇ ਭੋਲੂ ਯੂਰਪ ਵੱਲੋਂ 1100 ਦਿੱਤਾ ਜਾਣਾ ਹੈ। ਆ ਜੱਫੇ ਤੋਂ ਖੁਸ਼ ਹੋ ਕੇ ਦੇਖਦੇ ਇੱਧਰ ਸਾਡੇ ਹੀਰੇ ਭਰਾ ਨੇ ਆਖਿਆ ਆਪਾਂ ਤਾਂ ਬੱਬੇ ਨੂੰ ਉਦਾਂ ਹੀ 1100 ਦੇਣਾ ਹੈ, ਪਰ ਮੈਂ ਜੱਫੇ ਦਾ ਕਿਹਾ, ਸਾਹਮਣੇ ਦੇਖਾਂਗੇ ਬੱਬੇ ਨੇ ਕਮਾਲ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੂੰ ਬੱਬੇ ਦੇ ਜੱਫੇ ਵਧੀਆ ਲੱਗਦੇ ਐ ਤੇ ਮੁੰਡਾ ਹੱਕਦਾਰ ਵੀ ਹੈ ਬਾਹਰ ਖੇਡਣ ਦੇ ਲਈ, ਇੱਕ ਵਾਰ ਤਾੜੀਆਂ ਮਾਰ ਕੇ ਹੌਸਲਾ ਦੇਵੋ ਬੱਬੇ ਨੂੰ।
ਤਾੜੀਆਂ ਵੀ ਉਹ ਕਬੱਡੀਆਂ ਪਾ ਸਕਦਾ, ਜੋੜ ਕੇ ਪਾ ਦੇ ਵਿੱਕਿਆ ਭੰਗਵਾ ਵਾਲਿਆ, ਬੇਸ਼ੱਕ ਦੋ ਜੋੜ ਕੇ ਪਾ ਦੇ। ਲਓ ਬਿੱਕਾ ਭੰਗਵਾ ਵਾਲਾ ਗੁਰੂ ਦਾ ਖਾਲਸਾ ਤੇ ਪੰਮਾ ਲੱਗਿਆ ਟੁੱਟ ਕੇ ਮੁੰਡਾ ਹੇ।
ਹੋ ਪਿਆਰ ਦੇ ਨਾਲ ਉਹ ਬੱਬੇ
ਥੋੜੀ ਥੋੜੀ ਚੋਟ ਮਹਿਸੂਸ ਕੀਤੀ।
ਇਸ ਇਲਾਕੇ ਦੇ ਮੇਲੇ ਦੇ ਨਾਲ ਜੁੜੇ ਹੋਏ ਨੇ। ਆਹ ਕਟੋਰੇ ਵਾਲਾ ਕਬੱਡੀ ਪਾ ਰਿਹਾ ਬੱਬਿਆ, ਮੁੰਡਾ ਤੇਰਾ ਹਾਣੀ ਲੱਗਦਾ, ਹੋ ਜਾ ਸਾਹਮਣੇ, ਦੁਨੀਆ ਨੇ ਭੰਗੜੇ ਪਾਉਣੇ ਆ। ਆਹ ਲੱਗ ਗਿਆ ਬੱਬਾ, ਆਹ ਲੱਗ ਗਿਆ ਬੱਬਾ, ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਆਹ ਕਬੱਡੀ ਕਬੱਡੀ ਕਬੱਡੀ। ਦੇਖ ਫੁੱਲਿਆ, ਦੇਖ ਫੁੱਲਿਆ, ਪਟਾਕੇ ਪੈਂਦੇ। ਮਲਕੀਤ ਨੇ ਅਮਰੀਕਾ ਤੋਂ ਐਲਾਨ ਕਰਵਾਇਆ, ਆਉਂਦੇ ਸਾਲ ਮੋਟਰਸਾਈਕਲ ਦਿੱਤੇ ਜਾਣੇ।
ਆਉਂਦੇ ਸਾਲ ਮੋਟਰਸਾਈਕਲ।